ਇੱਟਾਂ ਵਾਲੇ ਭੱਠੇ ਤੇ ਮਿੱਟੀ ਪਾਉਂਦੇ ਤੇ ਜੀ, ਉੱਥੇ ਤਾਰਾਂ ਲਾਈਨ ਨੀਵੀਂ ਤੀ, ਉਹਦੇ ਨਾਲ ਟੱਚ ਹੋ ਗਿਆ ਜੀ।
ਅੱਛਾ। ਹੂੰ। ਨਹੀਂ, ਕਿਵੇਂ ਇੰਨੀ ਉੱਚੀ ਕਿਵੇਂ ਪਹੁੰਚ ਗਿਆ?
ਉਹ ਢੇਰ ਲਾ ਲਾ ਰਹੇ ਤੇ ਮਿੱਟੀ ਦਾ ਜੀ, ਉਹ ਬਸ ਉਚਾਈ ਹੋ ਗਈ, ਲਾਈਨ ਨੀਵੀਂ ਹੋ ਗਈ ਜੀ।
ਅੱਛਾ। ਨਹੀਂ, ਇਹ ਜੇਸੀਬੀ ਤੇ ਕੰਮ ਕਰਦਾ ਸੀ ਜਾਂ ਟਰੈਕਟਰ ਤੇ?
ਨਹੀਂ ਜੀ, ਟਰੈਕਟਰ ਚਲਾਉਂਦਾ ਸੀਗਾ ਜੀ।
ਅੱਛਾ ਅੱਛਾ, ਟਰੈਕਟਰ ਉੱਪਰੋਂ ਟੱਚ ਹੋ ਗਿਆ ਤਾਰਾਂ।
ਨਹੀਂ ਜੀ, ਟਰੈਕਟਰ ਨਹੀਂ ਹੋਇਆ, ਟਰੈਕਟਰ ਤਾਂ ਖੜਾ ਸੀਗਾ ਜੀ, ਇਹੀ ਖੜਾ ਸੀਗਾ ਜੀ, ਚਾਹ ਪੀ ਰਿਹਾ ਸੀ ਖੜਾ, ਉਹ ਕਿਤੇ ਲਾਈਨ ਲਵੇ ਤੀ, ਮਾੜਾ ਮੋਟਾ ਟੱਚ ਹੋ ਗਿਆ ਜੀ।
ਅੱਛਾ।
ਤਾਰਾਂ ਨੇੜੇ ਸੀਗੇ ਨਾ ਨੀਵੇਂ।
ਉਮਰ ਕਿੰਨੀ ਕੁ ਹੈ ਇਹਦੀ?
ਇਹਦੀ ਉਮਰ ਹੋਊਗੀ ਜੀ ਬਾਈ ਤੇਈ ਕੁ ਸਾਲ ਦਾ ਜੀ।
ਤੇ ਰਿਹਾਇਸ਼ ਉੱਥੇ ਦਾ ਹੀ ਆ, ਪਿੰਡ ਦਾ ਹੀ?
ਪਿੰਡ ਕੋਟ ਕਲਾਂ ਦੇ, ਹਾਂਜੀ।
ਅੱਛਾ, ਨਹੀਂ ਪ੍ਰਵਾਸੀ ਨਹੀਂ ਹੈਗਾ, ਆਪਣੇ ਉਰੇ ਦਾ ਹੀ ਆ।
ਹਾਂਜੀ ਹਾਂ, ਇਕੱਲੇ ਹੀ ਭਰਾ ਤੀ ਜੀ।
ਅੱਛਾ ਜੀ। ਅੱਛਾ। ਤੇ ਕੋਈ ਭੈਣ ਭਰਾ ਨਹੀਂ ਹੈਗਾ?
ਅਹ ਦੋ ਭੈਣਾਂ ਨੇ ਜੀ ਬਸ, ਇਕੱਲੇ ਹੀ ਭਰਾ ਸੀਗਾ ਜੀ।
ਅੱਛਾ, ਪੇਰੈਂਟਸ ਸੀਗੇ, ਮਾਤਾ ਪਿਤਾ ਹੈ?
ਹੈਗੇ ਨੇ ਜੀ।
ਅੱਛਾ, ਇਹ ਹੁਣ ਆਏ ਨੇ ਨਾਲ?
ਹੂੰ। ਬਸ ਸਾਰੇ ਨੇ ਜੀ, ਉਹਨਾਂ ਨੂੰ ਲੇਟ ਹੀ ਦੱਸਿਆ ਸੀਗਾ।
ਲੱਗਿਆ ਉਹਨਾਂ ਨੂੰ ਪਤਾ?
ਹਾਂਜੀ, ਪਤਾ ਲੱਗ ਗਿਆ ਜੀ। ਹਾਂ,
ਕਿਹਦਾ ਭੱਠਾ, ਕਿਹਦਾ, ਮਾਲਕ ਕੌਣ ਹੈ?
ਮਾਲਕ ਦਾ ਨਾਮ ਤਾਂ ਪਤਾ ਨਹੀਂ ਜੀ, ਸੀਟ ਵਾਲੇ ਆ ਜੀ ਭੱਠਾ ਤਾਂ।